ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਸਾਰਿਆਂ ਦਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੀ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦਾ ਆਪਾਂ ਵਲੌਗ ਸਟਾਰਟ ਕਰਦੇ ਹਾਂ ਆਪਣੇ ਘਰ ਤੋਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਕੱਲ੍ਹ ਗਏ ਸੀਗੇ, ਕੱਲ੍ਹ ਸਾਰਾ ਦਿਨ ਬਾਹਰ ਲੱਗ ਗਈ। ਤੇ ਕੱਲ੍ਹ ਸਾਰਾ ਦਿਨ ਬਾਹਰ ਤੇ ਆਪਾਂ ਗਏ ਸੀ ਕੱਲ੍ਹ ਸ਼ਾਪਿੰਗ ਕਰਨ। ਤੇ ਕੱਲ੍ਹ ਆਪਾਂ ਲਿਆਂਦੇ ਆ ਮਨਵੀਰ ਦੇ ਕੱਪੜੇ ਤੇ ਮੈਂ ਆਪਣੇ ਇੱਕ ਟੌਪ ਲੈ ਕੇ ਆਈ ਆ ਕੱਲ੍ਹ। ਟੌਪ ਉਹ ਵੀ ਮੈਨੂੰ ਉੱਥੇ ਪਸੰਦ ਆ ਗਿਆ ਸੀਗਾ, ਇਸ ਕਰਕੇ ਮੈਂ ਲੈ ਆਈ ਆ, ਦੇਖੋ। ਤੇ ਇੱਦਾਂ ਮੈਨੂੰ ਵਧੀਆ ਲੱਗਾ। ਤੇ ਬਾਕੀ ਇਹ ਹੁਣ ਪਾ ਕੇ ਜਦੋਂ ਇਹਨੂੰ ਪਾਉਂਗੀ ਉਦੋਂ ਚੈੱਕ ਕਰਾਂਗੀ ਕਿ ਸਹੀ ਲੱਗਦਾ, ਖੁੱਲ੍ਹਾ ਜਾਂ ਟਾਈਟ ਤਾਂ ਨਹੀਂ ਆ। ਤੇ ਉਹ ਟਾਈਟ ਹੀ ਹੋਊਗਾ ਮੈਨੂੰ ਤਾਂ ਲੱਗਦਾ, ਬਾਕੀ ਦੇਖਦੇ ਹਾਂ। ਤੇ ਹੁਣ ਮੈਂ ਕਰਦੀ ਪਈ ਹਾਂ ਘਰ ਦਾ ਕੰਮ। ਆ ਮੰਮਾ ਨੇ ਕੱਪੜੇ ਸਾਰੇ ਧੋ ਲਏ ਸੀਗੇ ਤੇ ਇਹਨਾਂ ਚੋਂ ਕਈ ਮੈਂ ਅਲਮਾਰੀ ਚੋਂ ਵੀ ਕੱਢ ਲਏ ਆ। ਤੇ ਅਲਮਾਰੀ ਚੋਂ ਕੱਢ ਕੇ ਇਹਨਾਂ ਦੀਆਂ ਤੈਹਾਂ ਲਾਉਣ ਵਾਲੀਆਂ ਸੀਗੀਆਂ। ਅੰਦਰੋਂ ਆਪਣਾ ਸਾਰਾ ਕੰਮ ਜਿਹੜਾ ਵੀ ਹੋਣ ਵਾਲਾ ਸੀ ਉਹ ਹੋ ਗਿਆ। ਇੱਧਰਲੇ ਕਮਰੇ ਦੇ ਵਿੱਚੋਂ ਵੀ ਜਿਹੜੀ ਸਫਾਈ ਹੋਣੀ ਸੀ ਉਹ ਹੋ ਚੁੱਕੀ ਆ। ਤੇ ਬਾਹਰ ਵੀ ਆਪਾਂ ਸਾਰੀ ਸੈਟਿੰਗ ਕਰ ਦਿੱਤੀ ਆ। ਤੇ ਆਪਣੇ ਹੁਣ ਇੱਧਰ ਰਹਿ ਗਿਆ ਝਾੜੂ, ਝਾੜੂ ਬਾਹਰਲੀ ਸਾਈਡ ਲਾਉਣ ਵਾਲਾ ਰਹਿ ਗਿਆ ਆ। ਤੇ ਝਾੜੂ ਵੀ ਹੁਣ ਲਗਾ ਲਈਏ। ਮੰਮਾ ਤੇ ਸਨਵੀਰ ਤੇ ਮਨਵੀਰ ਗਏ ਹੋਏ ਪਲਾਟ ਦੇ ਵਿੱਚ, ਤੇ ਉਹਨਾਂ ਨੂੰ ਕਿਉਂਕਿ ਫਿਰ ਜੇ ਮਨਵੀਰ ਘਰੇ ਹੋਵੇ ਤਾਂ ਉਹਨੇ ਗੱਡੀ ਲਾ ਲਾ ਕੇ ਨਾ ਇੱਥੇ ਸਾਰੇ ਹੀ ਤੇ ਪੋਚਾ ਸਾਰੇ ਸਾਫ਼ ਕਰ ਦਿੰਦਾ ਆ, ਇਸ ਕਰਕੇ। ਤੇ ਹੁਣ ਆਪਾਂ ਜਿਹੜਾ ਆਪਣਾ ਕੰਮ ਉਹ ਨਿਬੇੜ ਲਈਏ। ਤੇ ਪਹਿਲਾਂ ਤਾਂ ਮਨਵੀਰ ਨੂੰ, ਸਨਵੀਰ ਨੂੰ ਸਵੇਰ ਦਾ ਫੜਿਆ ਹੋਇਆ ਸੀਗਾ, ਕਿਉਂਕਿ ਅਸਲ ਦੇ ਵਿੱਚ ਨੀਂਦ ਪੂਰੀ ਹੁੰਦੀ ਨਹੀਂ ਆ। ਇੱਥੇ ਨਾ ਇੱਕ ਆਹ ਉਹ ਲੱਗ ਜਾਂਦੀ ਆ। ਕਲੀ ਬਹੁਤ ਉਤਰਦੀ ਆ। ਤੇ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ।
ਜੀ ਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਰਦੇ ਹਾਂ ਵਲੌਗ ਦੀ ਸ਼ੁਰੂਆਤ ਅੱਜ ਪਲਾਟ ਦੇ। ਲੋ ਵੀ ਆਪਣੀ ਨੀਆਂ ਜਿਹੜੀਆਂ ਨਿਕਲ ਗਈਆਂ, ਦੇਖ ਸਕਦੇ ਹੋ ਤੁਸੀਂ। ਹੁਣ ਤੇ ਭਰਤੀ ਪੈਣੀ ਆ, ਭਰਤੀ ਦਾ ਕੰਮ ਆ ਜੀ ਹੁਣ। ਹਾਂਜੀ, ਉਹਦੇ ਕਰਦਾ, ਉਹਦੇ ਮਿੱਟੀ 'ਚ ਖੇਲਦਾ ਉਹਦੇ।
ਉਹ ਮਿੱਟੀ ਨਾਲ ਖਿਲਾਰਦਾ, ਮੈਨੂੰ ਤਾਂ ਡਰ ਹੀ ਲੱਗਦਾ, ਮੁੱਠਾ ਭਰ ਕੇ ਸੁੱਟ ਦਿੰਦੀ। ਅੱਗੇ ਇੱਥੇ ਪਾਉਣ ਲੱਗਾ।
ਉਹ ਕੀ ਫਾਇਦਾ ਇਹਨੂੰ ਪੈਸੇ ਲਾ ਕੇ ਲਿਆ ਕੇ ਦਿੱਤੇ ਤਾਂ ਕੱਲ੍ਹ ਉਹਦੇ।
ਇਹ ਖਰਾਬ ਕਰਦਾ ਚੀਜ਼ਾਂ ਨੂੰ, ਤਾਂ ਹੀ ਕਹਿੰਦੀ ਨਾ ਲੈ ਕੇ ਜਾਓ। ਇਹ ਸਾਂਭਦਾ ਨਹੀਂ ਚੀਜ਼ ਨੂੰ। ਆਹ ਵੀ ਗੋਲੀਆਂ ਇਕੱਠੀਆਂ ਕਰ ਸਾਰੀਆਂ।
ਛੋਟਾ ਕੀ ਕਰਦਾ?
ਹੈਂ?
ਛੋਟਾ ਮੁੰਡਾ।
ਛੋਟਾ ਸੁੱਤਾ ਪਿਆ ਜਦ ਦਾ ਇੱਥੇ।
ਹੈਲੋ, ਹੈਲੋ। ਆਹ ਦੇ ਤੂੰ ਮੰਮੀ ਐਨਕਾਂ ਲਾ ਕੇ।
ਹਾਂ।
ਹਾਂ। ਇਹ ਕਿੱਥੋਂ ਲਈਆਂ ਐਨਕਾਂ?
ਪਾਪਾ।
ਅੱਛਾ, ਕਿੰਨੇ ਦੀਆਂ ਲਈਆਂ?
ਕਹਿੰਦਾ ਉੱਪਰੋਂ।
ਤਿੰਨ ਦੀ? ਅੱਛਾ।
ਮੈਨੂੰ ਮਿੱਟੀ ਵਾਲੇ ਹੱਥ ਲਾਉਂਦਾ ਉਹਨੂੰ।
ਮੈਨੂੰ ਮਿੱਟੀ ਗੰਦੇ ਹੱਥ ਤੇ।
ਤੇਰੇ ਕਾ ਤੇਰੇ ਕਾ।
ਪਰੇ ਹੋ। ਆ ਦੇ, ਆ ਦੇ।
ਹਾਂਜੀ ਜੀ, ਮੈਂ ਤਾਂ ਮਨਵੀਰ ਚੱਲੇ ਆ ਜੀ।
ਪਾਪਾ ਪਸੰਦ ਆ।
ਕਿੱਥੇ ਚੱਲੇ ਤੁਸੀਂ?
ਪਾਪਾ।
ਹੈਂ?
ਘੁੰਮਣ ਪਾਪਾ।
ਘੁੰਮਣ ਚੱਲੇ ਆ?
ਹਾਂ।
ਕਿੱਥੇ ਜਾਣਾ ਘੁੰਮਣ?
ਮੋਹ ਪਤਾ ਨਹੀਂ ਕੀ ਕਰ ਲੋ। ਪਤਾ ਨਹੀਂ ਕਰ ਲੋ।
ਕੀ ਹੋਇਆ ਸੀ?
ਮਾਰਾ ਉਹਨੇ।
ਉਹਨੇ ਮਾਰਿਆ ਤੈਨੂੰ?
ਹਾਂ।
ਚੱਲ ਕੋਈ ਨਾ।
ਤੇ ਮਾਰਾ।
ਇਹਦੇ ਮਾਰਿਆ ਉਹਨੇ?
ਹਾਂ।
ਚੱਲ ਕੋਈ ਨਾ। ਇਹ ਡਿੱਗਿਆ ਉਹਦੇ ਤੇ।
ਹੈਂ?
ਇਹਨੂੰ ਕਹਿ ਤਾ।
ਹਾਂ ਜੀ, ਇਹ ਡਿੱਗਾ।
ਇਹ ਡਿੱਗਿਆ ਸੀ ਉਹਦੇ ਤੇ, ਬੱਟੇ ਤੇ। ਆ ਜਾਓ ਚੱਲੀਏ। ਅਸੀਂ ਚੱਲੇ ਹਾਂ ਹੁਣ ਪਲਾਟ 'ਚ। ਮੈਂ ਤਾਂ ਸਵੇਰ ਦੀ ਗਈ ਨਹੀਂ, ਮੈਂ ਤਾਂ ਸਵੇਰ ਦੀ ਲੱਗੀ ਹੋਈ ਕੰਮ ਕਰਨ। ਜਦੋਂ ਦੀ ਉੱਠੀ ਆ ਤੇ ਮੈਂ ਹੁਣ ਹੋਈ ਫ੍ਰੀ। ਸਵੇਰ ਦੀ ਕੰਮ ਤੇ ਲੱਗੀ ਹੋਈ ਕਰਨ। ਖਲਾਰਾ ਬਹੁਤ ਪਿਆ ਸੀਗਾ ਘਰੇ ਤੇ ਇਸ ਕਰਕੇ ਖਲਾਰਾ ਮੈਂ ਸਾਰਾ ਚੱਕਿਆ। ਤੇ ਹੁਣ ਮੈਂ ਮਨਵੀਰ ਰੋਂਦਾ ਪਿਆ ਸੀ, ਮਨਵੀਰ ਨੂੰ ਲੈ ਕੇ ਮੈਂ ਹੈਂ
ਪਾਣੀ ਕਿੱਥੇ ਲੱਗਾ?
ਕੀ?
ਪਾਣੀ ਕਿੱਥੇ ਲੱਗਾ?
ਪਾਣੀ ਆ ਦੇਖੋ ਕਿੱਥੇ ਲੱਗਿਆ ਨਾ।
ਹਨੋ।
ਹੁਣ ਆ ਜਾਓ।
ਪਾਣੀ ਮਾਰਾ। ਪਾਣੀ ਜਾਇਆ ਪਾਣੀ।
ਇੱਥੋਂ ਧਿਆਨ ਨਾਲ ਆਇਓ।
ਉਹ।
ਇੱਥੋਂ ਧਿਆਨ ਨਾਲ ਆਇਓ। ਆ ਜਾ, ਆ ਜਾ ਯਾਰ। ਬਹੁਤ ਦੁਖੀ ਕਰਦਾ ਇਹ ਜਾਣ ਲੱਗਿਆ ਕਿਤੇ। ਚਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਆਪਣੇ ਪਲਾਟ। ਹੈਂ?
ਨੋ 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 ਜੀ। ਪਿੱਛੇ
ਆਪਣੀਆਂ ਸਾਰੀਆਂ ਉਹ ਚੱਕ, ਟੁਆਇਸ ਚੱਕ ਆਪਣੇ ਸਾਰੇ ਹੀ।
ਗੋਲੀ।
ਗੋਲੀ ਕਿੱਥੇ ਪਈ ਆ?
ਇੱਥੇ।
ਚੱਲ ਚੱਕ, ਤੈਨੂੰ ਪਤਾ ਇੱਥੇ ਕੋਈ ਚੱਕ ਕੇ ਲੈ ਜਾਣੀ ਸੀ। ਚੱਕ। ਚਲੋ ਜੀ, ਸਾਡੇ ਪਲਾਟ ਦਾ ਜਿਹੜਾ ਕੰਮ ਹੈ ਉਹ ਤਾਂ ਅਭੀ ਹੋ ਚੁੱਕਾ ਹੈ, ਤੋ ਰਹਿੰਦਾ ਖੁੰਦਾ ਜਿਹੜਾ ਆ ਉਹ ਹੋ ਜਾਣਾ ਥੋੜੇ ਕੁ ਦਿਨ ਤੱਕ। ਵੇਟ ਐਂਡ ਵਾਚ। ਤੇ ਮਨਵੀਰ ਚੱਲੀਏ? ਚੱਲ ਮੈਨੂੰ ਫੜਾ ਦੇ ਸਮਾਨ ਜਿਹੜਾ ਨਹੀਂ ਤੈਨੂੰ ਚਾਹੀਦਾ, ਮੈਨੂੰ ਫੜਾ ਦੇ। ਉਹ ਤੁਸੀਂ ਚੱਕੋ, ਇਹ ਮੈਂ ਫੜ ਲੈਣੀ, ਫੜਾ ਦੋ। ਚਲੋ ਚੱਕ ਕੇ ਲਿਆਓ। ਨਹੀਂ ਤਾਂ ਆ ਜਾਓ, ਪਹਿਲਾਂ ਆਪਾਂ ਆਂਟੀ ਕੋਲ ਹੋ ਕੇ ਆਈਏ, ਬਾਅਦ ਚ ਲੈ ਜਾਂਦੇ ਆਪਾਂ, ਠੀਕ ਆ? ਹਾਂਜੀ ਹਾਂਜੀ। ਕੀ ਕੀ? ਨਹੀਂ, ਮੈਂ ਚੱਲੀ ਹਾਂ ਹੁਣ ਆਂਟੀ ਘਰੇ। ਆਂਟੀ ਦੇ ਘਰੇ ਵੀ ਕੰਮ ਚੱਲਣ ਡਿਆ ਤੇ ਗੁਰਪੁਰਬ ਆ ਗਿਆ ਜੀ 5 ਤਰੀਕ ਦਾ,
4 9 0 9
ਤੇ ਸਾਰਿਆਂ ਤੇ ਗੁਰਪੁਰਬ ਵਧੀਆ ਹੀ ਆਵੇ।
0 ਹਾਂਜੀ ਹਾਂਜੀ।
ਹੈਲੋ, ਵਧੀਆ ਆਂਟੀ, ਤੁਸੀਂ ਦੱਸੋ? ਸਤਿ ਸ਼੍ਰੀ ਅਕਾਲ ਆਂਟੀ, ਕਿਵੇਂ ਹੋ?
ਠੀਕ ਆ, ਵਧੀਆ, ਤੁਸੀਂ ਸੁਣਾਓ?
ਫਲਾਵਰ ਦੇਖੋ ਕਿੱਡੇ ਕਿੱਡੇ ਹੋ ਗਏ, ਦੇਖੋ ਸੋਹਣੇ ਲੱਗਦੇ ਆ। ਜਿਹੜੇ ਇੱਥੇ ਅਮਰੂਦ ਲੱਗਿਆ ਸੀ
ਖਾ ਲਏ।
ਖਾ ਲਏ? ਮੇਰੀ ਤਾਂ ਉਹਦੇ ਤੇ ਅੱਖ ਸੀ।
ਸਾਰਿਆਂ ਦੀ ਅੱਖ ਸੀ, ਸਾਰਿਆਂ ਨੇ ਖਾ ਲਏ।
ਆ ਲੈ ਮੰਨੂ, ਅਮਰੂਦ ਗਏ, ਅਮਰੂਦ ਗਏ ਹੁਣ।
ਖਾ ਲਏ ਆਪਾਂ ਅਮਰੂਦ। ਅਮਰੂਦ ਖਾ ਲਏ ਆਪਾਂ, ਕੋਈ ਨੇ ਖਾ ਲਏ।
ਹੁਣ ਭੂਈ ਨੂੰ ਪੁੱਛ, ਤੁਹਾਨੂੰ ਪਤਾ ਨਹੀਂ ਗੱਗਾ ਭੂਈ ਮੈਨੂੰ ਵੀ ਦੇਣਾ ਸੀ।
ਹੁਣ ਬਹੁਤ ਲੱਗੇ ਆ। ਕਿੱਥੇ ਗਏ? ਖਾ ਲਏ ਆਪਾਂ, ਖਾ ਲਏ, ਖਾ ਲਏ।
ਖੇਡਦਾ ਆਣ ਕੇ ਉਹਦੇ। ਕੀ ਹੋ ਗਿਆ? ਰਹਿਣ ਦੇ। ਹਾਂ ਦੇ ਆਂਟੀ ਬੈਠੇ।
ਸਾਰੇ ਚਲੇ ਗਏ।
ਮਨਵੀਰ ਮੇਰਾ ਬਹੁਤ ਹੀ ਜ਼ਿਆਦਾ ਸ਼ਰਾਰਤੀ ਆ। ਮਨਵੀਰ ਚਾਚੂ ਆ ਗਿਆ, ਸੌਰਵ ਚਾਚੂ ਆ ਗਿਆ, ਨਾਨੀ ਆ ਗਈ, ਨਾਨੀ ਨਾਨੀ ਆ ਗਈ, ਪੱਪੇ ਲੈ ਕੇ ਆ ਗਈ ਨਾਨੀ। ਜਾ ਚੱਲ ਜਾ, ਜਾਓ, ਮੈਂ ਨਹੀਂ ਆਉਣਾ, ਬਾਏ। ਚੱਲ ਗਿਆ ਉੱਥੇ, ਫੇਰ ਚੱਲ ਗਿਆ ਇਹ, ਇਹਨੇ ਖਾ ਲੈਣੀਆਂ ਹੁਣ। ਮੰਨੂ ਮੈਂ ਚੱਲੀ ਆ। ਇਹ ਨਹੀਂ ਮੰਨਦਾ ਕਿਸੇ ਦੀ ਵੀ, ਤੇ ਮੈਨੂੰ ਹੁਣ ਜਾਣਾ ਹੀ ਪੈਣਾ ਘਰੇ। ਮੇਰਾ ਜੋ ਵੀ ਸੀਗਾ ਸਮਾਨ ਇਹਦਾ ਇੱਧਰੋਂ ਲੈ ਗਈ ਆ। ਹੁਣ ਇਹਦੀ ਸਾਈਕਲ ਵੀ ਹੈ ਸੱਚ, ਉਹ ਵੀ ਲੈ ਕੇ ਜਾਣੀ ਪੈਣੀ ਮੈਨੂੰ, ਗੱਡੀ ਇਹਦੀ। ਮਨਵੀਰ ਗੱਡੀ ਲੈ ਜਾ, ਲੈ ਜਾਓ ਇਹਦੀ ਗੱਡੀ, ਆਪਾਂ ਲੈ ਚੱਲੇ ਆ। ਉੱਥੇ ਜਾਂਦਾ ਬਾਰ-ਬਾਰ, ਇਹਨੇ ਖਾ ਲੈਣੀ ਆ। ਇਹਨੂੰ ਮੈਂ ਰੋਂਦੇ ਨੂੰ ਇੱਥੇ ਛੱਡ ਗਈ ਤੇ ਕਹਿੰਦਾ ਮੈਂ ਉਹਨਾਂ ਦੇ ਘਰੇ ਜਾਣਾ, ਤਾਂ ਉਹ ਸ਼ਰਾਰਤੀ ਬਹੁਤ ਆ ਜਵਾਕ ਉਹਨਾਂ ਦੇ।
ਖਿਡੌਣਾ ਲਿਆ ਕਰ, ਖਿਡੌਣਾ ਜਿੱਥੇ ਮਰਜ਼ੀ ਸਿੱਟ ਦੇਣਾ।
ਅਮਰੂਦ ਲੈਣਾ? ਆਪਣੇ ਕਿੰਨੇ ਪਏ ਆ ਘਰੇ ਅਮਰੂਦ, ਕਿੰਨੇ ਹੀ ਲੱਗੇ ਆ? ਮੈਂ ਇਹਨੂੰ ਕਿੱਥੋਂ ਤਾਰ ਕੇ ਦਵਾਂ? ਇਹਨੇ ਕਿੱਥੋਂ ਖਾਣੇ? ਕਿੱਥੇ?
ਆਹ ਜਿਹਦੇ ਹੱਥ ਚ ਆ ਗਿਆ, ਡੰਡਾ ਲੈ ਕੇ ਗਿਆ। ਉਹ ਭੱਜ ਭੱਜ, ਇਹਨਾਂ ਨੂੰ ਭੱਜ, ਆ ਗਿਆ ਆ ਗਿਆ ਆ ਗਿਆ ਆ ਗਿਆ, ਭਜਾਤਾ। ਘਰੇ ਰੌਲਾ ਬਹੁਤ ਪਾਉਂਦਾ ਸੀ, ਇਸ ਕਰਕੇ ਮੈਨੂੰ ਮੈਂ ਚਾਚੂ ਹੁਣਾਂ ਕੋਲ ਭੇਜਤਾ। ਉਹ ਖੜੇ ਹੋਏ ਆ ਵਿਕਰਮ ਹੁਣੀ, ਔਰੇ ਇਹਨੂੰ ਮੈਂ ਭੇਜ ਦਿੱਤਾ ਹੁਣ। ਮੈਂ ਕਿਹਾ ਤੂੰ ਜਾ ਉੱਥੇ, ਜੇ ਤੈਨੂੰ ਮੈਂ ਕਿਹਾ ਨਾ ਨਾ ਕੋਈ ਲੈ ਕੇ ਗਿਆ, ਕਹਿ ਦੀ ਤੂੰ ਕਹਿ ਸੀ ਸਾਡੇ ਡੰਡੇ ਪਏ ਨੇ। ਚਲ ਗਿਆ। ਉਹ ਦੇਖਿਓ ਹੁਣ ਆਉਣ ਲੱਗਿਆ ਉਹਦੇ। ਚਲੋ ਜੀ, ਸਾਡੀ ਗੱਡੀ, ਸਾਡੀ ਗੱਡੀ। ਇੱਧਰ ਸਾਰੇ ਇਹਨਾਂ ਨੇ ਆਹ ਦੇਖੋ, ਇੱਧਰ ਕੱਲ ਸਾਰੀਆਂ ਪੈਲੀਆਂ ਵਾਹੀਆਂ, ਪੈਲੀਆਂ ਵਾਹਤੀਆਂ ਦੇਖੋ ਸਾਰੀਆਂ ਹੀ। ਕਾਂ ਦੇਖੋ ਘੁੰਮਦੇ ਇੱਧਰ। ਇੱਧਰ ਸਾਨੂੰ ਰੋਡ ਲੱਗਦਾ ਨਾਲ ਹੀ। ਕੀ ਹੋਇਆ ਇਹਨੂੰ? ਆਈ ਨੀਂਦ ਅਸਲ 'ਚ।
ਤੂੰ ਚਲਾਉਣੀ ਗੱਡੀ?
ਵੇਖੋ ਗੱਡੀ ਚਾਰਜਰ ਲਾਉਣ ਵਾਲੀ,
ਗੱਡੀ ਕਿੱਥੇ ਚਲਾਉਣੀ? ਤੈਨੂੰ ਆਉਂਦੀ ਚਲਾਉਣੀ? ਤੈਨੂੰ ਗੱਡੀ ਚਲਾਉਣੀ ਆਉਂਦੀ? ਕਿੱਥੇ ਜਾਣਾ ਹੈ? ਮੋਟਰਸਾਈਕਲ
ਮੋਟਰਸਾਈਕਲ ਤੇ ਜਾਣਾ ਇਹਨੇ। ਇਹਨੂੰ ਫੜੋ, ਇਹਨੂੰ ਤੁਸੀਂ ਫੜੋ ਭੱਜ ਭੱਜ ਕੇ।
ਇਲੈਕਟ੍ਰੋਨਿਕ
ਨੰਨੂ ਆਪਾਂ ਪਾਪਾ ਨੂੰ ਫੜੀਏ, ਆ ਜਾਓ, ਭੱਜੋ, ਫੜ ਲਓ ਫੜ ਲਓ, ਫੜ ਲਿਆ, ਕੁੱਟ ਗਿਆ।
ਨਾ ਕਰ ਪ੍ਰੀਤ, ਓਏ ਨਾ ਸਿਰ ਦੁਖਦਾ ਮੇਰਾ।
ਨੰਨੂ ਆ ਜਾ ਆ ਜਾ ਆ ਜਾ ਆ ਜਾ, ਨਹੀਂ ਦਿਖ ਰਿਹਾ। ਆ ਜਾ ਆ ਜਾ, ਫੜ ਲਾ ਮਨਵੀਰ।
ਮੈਨੂੰ ਵੀ ਬਚਾਓ, ਮੈਨੂੰ ਬਚਾ।
ਆ ਪਾਪਾ ਡਿੱਗ ਗਿਆ। ਉਹਨਾਂ ਨਹੀਂ ਮੰਨਣੀ।
ਉਹ ਭੱਜਾ
ਇੱਕ ਮਿੰਟ, ਫੜੋ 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 ਫੜੋ।
ਨਾ ਕਰ।
ਨਹੀਂ ਮੰਨਦੇ ਨਾ। ਉਹ
ਕੀ ਕਹਿੰਦਾ?
ਤੈਨੂੰ ਪਕੜ ਲਿਆ, ਤੈਨੂੰ ਪਕੜ ਲਿਆ। ਫੜ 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 ਫੜ, ਉਤਾਰੋ ਮੇਰੇ ਮੁੰਡੇ ਨੂੰ। ਮੈਨੂੰ ਆ ਜਾ, ਆਪਾਂ ਭੱਜੀਏ। ਮੈਨੂੰ ਆਇਆ, ਆਪਾਂ ਕਮਰੇ 'ਚ ਲੁਕ ਜਾਈਏ।
ਦੇਖ ਯਾਰ ਮਾਰਾ 2 ਮਿੰਟ ਰੁਕੋ, ਗੱਲ ਸੁਣ।
ਹਾਂਜੀ ਜੀ, ਆਪਾਂ ਹੋ ਚੁੱਕੇ ਹਾਂ ਰੈਡੀ, ਉੱਪਰ ਜਾ ਰਹੇ ਸੀ।
ਮੈਂ ਤੇ ਦਾਦੀ ਪੋਤਾ ਘਰ, ਅਸੀਂ ਦੋਨੇ ਘਰੇ, ਆ ਦੋਨੇ ਘਰੇ ਆ ਨਾ।
ਤੁਸੀਂ ਕੀ ਪਾਉਣਾ ਹੈ? ਮੰਮੀ ਅੱਜ ਘਰੇ ਆ। ਆਹੀਂ ਕਿਹੜਾ ਸ਼ਾਪਿੰਗ ਕਰਨ ਚੱਲੇ ਆਂ, ਵੀ ਬੈਂਕ ਚੱਲੇ।
ਇਹ ਕਹਿੰਦਾ ਕਿਉਂ ਰੋਮੋ ਚੱਲੇ ਆ?
ਨਹੀਂ, ਮੈਂ ਕਿਹਾ ਸਬਜ਼ੀ ਲੈ ਆਈ।
ਉਹ ਮੈਂ ਰੱਖ ਲਏ ਪੈਸੇ ਪਹਿਲਾਂ ਹੀ।
ਆਹੋ ਚਾਰ।
ਕੀ ਦਵਾਂ? ਸ਼ਰਟ ਕਿਹੜੀ ਦਵਾਂ?
ਉਹਦੇ ਫੋਨ ਦੇ ਬਾਈਟ ਰੰਗ ਦੀ।
ਵਾਈਟ। ਹਾਂਜੀ, ਚਲਿਏ।
ਹਾਂਜੀ, ਗੱਲ ਕਰਨੀ ਹੁੰਦੀ ਆ।
ਓ ਹਾਂਜੀ, ਕਿੱਦਾਂ?
ਹਾਂਜੀ। ਹੂੰ।
ਉਹ ਹਾਂਜੀ, ਮੈਂ ਨੰਨੂ ਤੋਂ ਆਦਤ ਪਈ ਆ।
ਮੈਨੂੰ ਨਾ ਗੱਲ ਦੇ ਨੰਨੂ ਬਲੌਗ ਬਣਾ।
ਮੈਂ ਆਪੇ ਵਾਕ ਪਾਉਣਾ।
ਨਹੀਂ ਨਹੀਂ, ਆਪ ਹੀ ਨਹੀਂ ਕਿ ਤੂੰ ਕਿ ਹਾਜੀ, ਤੂੰ ਕਿ ਹਾਜੀ।
ਇਹ ਵੀ ਵੇਲਾ ਹਾਂਜੀ ਕਹਿੰਦਾ, ਹਾਂਜੀ।
ਹਾਜੀ। ਆ ਦੇਖੋ ਨਾਨੀ, ਆ ਦੇਖੋ ਦਾਦੀ, ਆ ਪੱਖਾ ਚੱਲਦਾ ਜੀ, ਆ ਪੱਖਾ ਚੱਲਦਾ ਜੀ। ਆ ਦੇ ਕਾਕਾ
ਛੇਤੀ ਨਾਲ
ਕੀ ਆ ਦੇਖੋ, ਦਾਦੀ ਜੀ ਲੈ ਕੇ ਬੈਠੇ ਆਪਣਾ ਬੇਬੀ ਨੂੰ।
ਬੂਟ ਧੋਣੇ ਸੀਗੇ ਇਹਦੇ ਕੱਪੜੇ ਹੈ।
ਬੂ
ਥੋੜੀ ਸਰਫ ਪਾ ਕੇ ਨਾ ਮੈਂ ਧੋ ਲੈਣਾ।
ਮੈਸੇਜ ਆਇਆ, ਦੇਖੀ ਅਕਾਊਂਟ ਨੰਬਰ ਖੁੱਲਣ ਦਾ ਦੂਜੇ ਫੋਨ ਤੇ।
ਇਹ 'ਚ ਸੰਵੀਰ ਦੇ ਕੱਪੜੇ। ਹਾਂਜੀ ਜੀ, ਆਪਾਂ ਗਏ ਸੀਗੇ ਭੋਗਪੁਰ। ਭੋਗਪੁਰ ਤੋਂ 5 ਮਿੰਟ ਵੀ ਨਹੀਂ ਲੱਗੇ ਤੇ ਅਸੀਂ ਵਾਪਸ ਆ ਚੁੱਕੇ ਹਾਂ ਘਰੇ। ਤੇ ਘਰੇ ਆ ਕੇ ਹੁਣ ਆਪਾਂ ਲੈ ਆਏ ਸੀਗੇ ਸਬਜ਼ੀਆਂ ਜਿਹੜੀਆਂ ਸੀਗੀਆਂ। ਸਬਜ਼ੀਆਂ ਮੈਂ ਦੋ ਲੈ ਆਈ ਹਾਂ ਕਿਉਂਕਿ ਕੱਲ੍ਹ ਦਾ
ਨਹਾਉਣ ਦਾ ਟਾਈਮ ਨਹੀਂ ਲੱਗਣ ਡਿਆ।
ਵੀ ਨਾ ਫਿਰ ਸਾਨੂੰ ਫਿਕਰ ਰਹੂਗਾ। ਗੋਭੀ ਲੈ ਆਂਦੀ ਆ, ਭਿੰਡੀਆਂ ਲੈ ਆਂਦੀਆਂ ਆ ਤੇ ਪਿਆਜ਼ ਤਾਂ ਸੀਗੇ ਹੀ ਆਪਣੇ। ਮੈਂ ਕਿਹਾ ਇੱਥੋਂ ਪਹਿਲਾਂ ਸੈਟਿੰਗ ਸਵੇਰੇ ਕਰਕੇ ਹਟੀ ਹਾਂ, ਹੁਣ ਫੇਰ ਖਲਾਰਾ ਪੈ ਗਿਆ ਇੱਥੇ। ਤੇ ਹੁਣ ਆਪਾਂ ਇਸ ਕੰਮ ਜਿਹੜਾ ਕਰ ਲਈਏ। ਦੁੱਧ ਪਿਆ ਸੀ ਉੱਧਰ, ਸਾਡਾ ਸੰਵੀਰ ਜਿਹੜਾ ਆ ਸੁੱਤਾ ਪਿਆ। ਵਿਕਰਮ ਬਾਹਰ ਗੱਲ ਕਰਦੇ ਪਏ ਆ, ਫੋਨ ਆਇਆ ਉਹਨਾਂ ਨੂੰ ਬਾਹਰ। ਤੇ ਸੋ ਕੀ ਸਾਫ ਸਫਾਈ ਹੋ ਚੁੱਕੀ ਆ ਤੇ ਮੈਂ ਭਿੰਡੀਆਂ ਧੋ ਲਵਾਂ ਹੁਣ। ਭਿੰਡੀਆਂ ਮੈਂ ਫਰੈਸ਼ ਸੀਗੀਆਂ ਉੱਦਾਂ ਤਾਂ, ਪਰ ਆਪਾਂ ਧੋ ਲਈਏ।
ਜਾਲੀ ਜਾਲੀ ਜਿਹੜੀ ਆ ਰਾਤ ਦੀ ਜਾਲੀ ਵਾਲੀ।
ਪਾਣੀ ਨੀਚੇ ਦੇ।
ਇੱਕ ਤਾਂ ਫੋਨ ਨਹੀਂ ਟਿਕਦਾ ਕਿਤੇ ਬਸ ਵੀ। ਚਲੋ ਜੀ, ਸੋ ਹੁਣ ਆਪਾਂ ਧੋ ਲਈਏ ਭਿੰਡੀਆਂ। ਕਿਹੜੀ ਜਾਲੀ 'ਚ ਕਹਿ ਰਹੇ?
ਰਾਤ ਹੈ ਨਹੀਂ ਸੀ ਜਿਹੜੀ ਮੋੜੀਆਂ ਜਿਹੀਆਂ ਮੈਂ ਕੱਟ।
ਇੱਕ ਤਾਂ ਸਾਡੇ ਭਾਂਡੇ ਇੰਨੇ ਇੱਥੇ ਆ, ਉਹ ਚੱਕਣ ਵਾਲੇ ਹੋਏ ਪਏ ਆ। ਉਹ ਭਿੰਡੀਆਂ ਜਿਹੀਆਂ ਮਹਿੰਗੀ ਬਹੁਤ ਆ, ਸਬਜ਼ੀ ਬੜੀ ਮਹਿੰਗੀ ਆ।
ਜਾਂਦੇ ਵੀ ਦੱਸ ਲਿਆਉਣੀ ਆ।
ਅੱਡੇ ਤੋਂ ਨਹੀਂ ਲਿਆਂਦੀ ਮੈਂ, ਭੋਗਪੁਰ ਤੋਂ ਲੈ ਕੇ ਆਈ ਆ।
ਭੋਗ।
ਬਹੁਤ ਮਹਿੰਗੀ ਆ ਸਬਜ਼ੀ।
ਚਣੇ ਸੀਗੇ ਆਪਣੇ, ਚਣੇ ਪਤਾ ਨਹੀਂ ਕਿੱਥੇ ਆ।
ਚਣੇ ਪਤਾ ਨਹੀਂ ਕਾਹਦੇ ਪਿੱਛੇ, ਪਤਾ ਨਹੀਂ। ਭਿੰਡੀਆਂ ਆਪਣੀਆਂ ਧੋ ਹੋ ਚੁੱਕੀਆਂ ਆ,
ਉਹ ਲੱਭੀ ਨਹੀਂ।
ਕੱਟਣਗੇ ਮੰਮੀ।
ਮੈਂ ਕਿਹਾ ਬੈਗ ਆ ਕੋਈ।
ਹਾਂਜੀ ਜੀ, ਮੰਮਾ ਬਣਾਉਣ ਲੱਗੇ ਅੱਜ ਬਿੰਡਾ ਬਿੰਡੀ।
ਭਿੰਡੀ।
ਕੀ? ਆਜਾ ਬੈਠ ਜਾ। ਅੱਜ ਅਸੀਂ ਲੱਗੇ ਹਾਂ ਜੀ ਭਿੰਡੀਆਂ ਬਣਾਉਣ।
ਸੁੱਕੀਆਂ ਜਿਹੀਆਂ।
ਤੇ ਭਿੰਡੀਆਂ ਸਾਰੀਆਂ ਖਰਾਬ ਆ।
ਹਾਂ।
ਉਹਨਾਂ ਨੂੰ ਸਾਰੀਆਂ ਖਰਾਬ ਆ।
ਸਾਡੇ ਕੋਲ ਤਾਂ ਕੋਈ ਏਦਾਂ ਸਾਡੇ ਕੋਲ ਤਾਂ ਕੋਈ ਇੱਦਾਂ ਦੀਆਂ ਲਿਆਂਦਾ ਨਹੀਂ ਸੀ।
ਆਹੋ।
ਕਹਿੰਦੇ ਸੀ ਬਈਆਂ ਆ।
ਹੂੰ।
ਅਸੀਂ ਜਿੱਦਾਂ ਦੀਆਂ ਦੇਖੀ ਦੀਆਂ ਲੈ ਗਈ, ਕਹਿੰਦੀਆਂ ਵੀ ਚੱਲ ਹੁਣ ਸਬਜ਼ੀ ਅਗਲੇ ਲਾਈ ਆ, ਵੇਚਣ ਨੂੰ ਲਾਈ ਆ।
ਉਹੀ ਤਾਂ ਗੱਲ ਆ।
ਕੱਟ ਵੀ ਨਹੀਂ ਹੋਣ ਡਈਆਂ।
ਚੱਲ ਕੋਈ ਨਾ, ਜਿੰਨੀਆਂ ਕੱਢਣੀ ਨਿਕਲਣੀਆਂ ਉਨੀਆਂ ਕੱਢ ਲਓ, ਨਹੀਂ ਤਾਂ ਗੋਭੀ ਬਾਅਦ ਚੋਂ ਬਣਾ ਲਾਂਗੇ।
ਹੈਂ। ਇਹ ਕੀ ਨਿਕਲਣੀ, ਇੱਕ ਕੌਲੀ ਬਣਨੀ ਹੈ। ਜਿਹੜੀ ਪੱਕੀ ਹੋਈ ਕੱਢ ਦੇਣੀ ਹੈ।
ਫਿਰ ਗੋਭੀ ਬਣਾ ਲਾਂਗੇ ਨਹੀਂ ਤਾਂ।
ਹਾਂ, ਹੁਣ ਫਿਰ ਸਵੇਰੇ ਬਣਾਵਾਂਗੇ ਗੋਭੀ।
ਦੁੱਧ ਪੀਣਾ ਮਨਵੀਤ ਸਾਡੇ ਨੇ, ਦੁੱਧ ਪੀਣਾ ਨੇ।
ਇੱਕ ਜਿਹੜੀ ਗਲੀਆਂ ਆ, ਇਹਦਾ ਪਤਾ ਵੀ ਨਹੀਂ ਲੱਗਦਾ ਹਨੇਰੇ ਚ ਗਲੀਆਂ ਦਾ।
ਉਹ ਚੇਤਾ ਨਹੀਂ ਸੀ ਭਾਜੀ, ਭਾਜੀ ਚੇਤਾ ਨਹੀਂ ਸੀ। ਹਾਂ ਭਾਜੀ,
ਕੀ ਕਹਿੰਦਾ?
ਦੁੱਧ ਪੀਣਾ ਹੁਣ, ਸੌਣਾ ਨਹੀਂ ਉਹਨੇ। ਸ਼ਾਮਾਂ ਪੈ ਚੁੱਕੀਆਂ ਆ, ਹੁਣ ਇਹਨੇ ਸੌਣਾ ਆ, ਸੌਣ ਦੀ ਤਿਆਰੀ ਕਰਨ ਦਿਆ ਆ। ਹੁਣ ਫਿਰ ਰਾਤ ਨੂੰ, ਜਦੋਂ ਰਾਤ ਨੂੰ ਤੰਗ ਕਰਦਾ ਆ, 2-2 ਵਜੇ ਤੱਕ ਨਹੀਂ ਸੌਂਦਾ ਇਹ।
ਉਹ ਆ ਨਹੀਂ ਸੌਣ
ਕੱਲ ਗੱਡੀ ਲੈ ਕੇ ਆਇਆ ਸੀ?
ਹਾਂ।
ਕਿੱਥੋਂ ਕਿੱਥੋਂ ਲਿਆਇਆ ਸੀ? ਹੈਂ, ਦੱਸ।
ਬੋਲ।
ਕਿੱਥੋਂ?
ਉਹ ਪੇ ਕੇ ਆਇਆ।
ਕਹਿੰਦਾ ਮਾਲ ਚੋਂ ਲੈ ਕੇ ਆਇਆ।
ਕਿਹਨਾਂ ਨਾ ਗੱਡੀ ਮੇਰੀ ਕਿੰਨੀ ਵਾਰ ਗੱਡੀ।
ਕਿੰਨੀ ਸੋਹਣੀ ਦਾ ਲੱਗਦਾ ਗੱਡੀ ਦਾ।
ਇਹ ਕਾਦੇ ਅੱਖੇ ਮੈਂ ਕਾਦੇ ਅੱਖੇ ਮੈਂ
ਕਿੰਨੀਆਂ ਦਾ?
ਖਰਾਬ ਹੀ ਬੜੀਆਂ ਪੱਕੀਆਂ ਫੈਲ ਜੇ ਨਿਕਲਣੀਆਂ ਹੀ ਆ ਪੱਕੀਆਂ।
ਕਾਦੇ ਅੱਖੇ ਕਾਦੇ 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 ਅੱਖੇ ਮੈਂ
ਕਾਰਟੂਨ ਦੇਖਣੇ ਆ? ਅੱਛਾ, ਨੰਨੂ ਸਾਡੇ ਨੇ ਦੇਖਣੇ ਆ ਜੀ ਕਾਰਟੂਨ। ਕਹਿੰਦੇ ਤੂੰ ਮੈਂ ਦੇਖਣੇ ਕਾਰਟੂਨ। ਗਾਇਸ ਰੁਕ ਜਾਓ।
ਮੈਂ
ਕਹਿ ਤੂੰ ਗਾਇਸ ਰੁਕੋ।
ਨਾ ਨਾ ਦੇਖੋ ਕਾਦੇ ਕੋ ਕਾਦੇ ਮੈंने ਕਾਦੇ ਅੱਖੇ
ਤੂੰ ਗਾਇਸ ਰੁਕੋ। ਮੈਂ ਦੇ ਲਾਵੇ ਨੰਨੂ ਨੂੰ ਕਾਰਟੂਨ ਦੇਖਣੇ।
ਇਹ ਤਾਂ ਜਿਮ ਚੱਲਿਆ ਸੀਗਾ।
ਤੂੰ ਤਾਂ ਜਿਮ ਚੱਲਿਆ ਸੀ। ਹਾਂ, ਲੱਦੇ ਨੇ ਚਾਰਜਰ ਲਾ ਦਿੱਤਾ ਗੱਡੀ ਤੋਂ। ਚਾਰਜਰ ਲਾਤਾ ਗੱਡੀ ਤੋਂ? ਕਿਉਂ?
ਤੇ ਫਿਰ ਚਲਾਉਣ ਨਾ ਦਿੰਦੇ ਕੀ ਹੁਣ ਆਏ ਨੂੰ ਜਾਂ ਚਾਰਜਰ ਹੀ ਨਹੀਂ ਹੋਣਾ ਦਿੰਦਾ।
ਫੇਰ ਇਹਨੂੰ ਚਾਰਜਰ ਲਾ, ਫੇਰ ਹੀ ਲੈ ਕੇ ਜਾਊਂਗਾ ਜਿਮ।
ਮੈਂ ਗੱਡੀ ਕਾਦੇ ਮੈਂ ਕਾਦੇ ਅੱਖੇ
ਜਿਮ 'ਚ ਫੇਰ ਹੀ ਲੈ ਕੇ ਜਾਊਂਗਾ। ਉਹ ਦੇਖੀ ਦਾਦੀ, ਦਾਦੀ ਦੇਖੀ ਭਿੰਡੀਆਂ ਕਿੱਦਾਂ ਕੱਟਦੇ। ਤੂੰ ਕਿ ਦਾਦੀ ਇਦਾਂ ਨਹੀਂ ਕੱਟਣੀ, ਤੂੰ ਕਿ ਦਾਦੀ ਸਿੱਧੀਆਂ ਕੱਟੋ।
ਸੁੰਡੀਆਂ ਦੇ
ਕਹਿ ਤੂੰ ਕਿ ਦਾਦੀ,
ਠੀਕ ਹੈ ਕਤਾ ਦਾਦੀ ਸੇਦਾ ਕਤਾ
ਗਲੀਆਂ ਆ ਚੁੰਡੀ।
ਦਾਦੀ ਨੂੰ ਕੰਮ ਸਿਖਾ ਦੋ ਨੰਨੂ। ਤੂੰ ਕਿ ਦਾਦੀ ਇਦਾਂ ਨਹੀਂ ਕੱਟਣੀਆਂ, ਤੂੰ ਕਿ ਇਦਾਂ ਨਹੀਂ, ਸਿੱਧੀਆਂ ਸਿੱਧੀਆਂ।
ਦਾਦੀ
ਨੇ ਕੰਟ ਨੰਨੂ ਦੇ
ਦਾਦੀ
ਮੈਂ ਹਟਣਾ ਉਹਨੇ।
ਲਵੇ।
ਦਾਦੀ
ਜਿੱਦਲ, ਜਿੱਦਲ ਭਾਈ, ਮਨਵੀਰ ਸਿੰਘ ਜਿੱਦਲ ਭਾਈ,
ਕਾਦੇ ਅੱਖੇ ਮੈਂ ਕਾਦੇ ਅੱਖੇ ਮੈਂ
ਮਨਵੀਰ ਸਿੰਘ ਜਿੱਦਲ ਭਾਈ।
ਆ ਲੈ ਲਾ, ਆ ਲੈ, ਆ ਕੀ?
ਓ ਓਹੋ, ਓਏ ਨੰਨੂ ਕਿੰਨਾ ਸੋਹਣਾ ਪਾਜ।
ਆ ਕਿੱਦਾਂ? ਓਹੋ,
ਨੰਨੂ ਪਿਆਜ਼ ਕਿੰਨਾ ਸੋਹਣਾ ਹੈ।
ਨੇ ਕਾਦੇ ਅੱਖੇ ਮੈਂ ਨੇ ਕਾਦੇ ਅੱਖੇ ਕਾਟੂਨ।
ਨਹੀਂ ਦੇਖਣੇ।
ਕੀ ਬਣਾਉਂਦੇ?
ਅੱਛਾ
ਮੈਂ ਵਿਕਰਮ ਲਈ ਬ੍ਰੈਡ ਔਰ ਆਮਲੇਟ
ਅੱਛਾ ਅੱਛਾ,
ਠੀਕ ਆ। ਜ਼ਿਆਦਾ ਜ਼ਖਮ ਜਿਹਾ ਭਰ ਜੂ ਨਾਲੇ ਹਨਾ।
ਹੈ।
ਚਾਹ ਵੀ ਗਰਮ ਕਰਦੇ।
ਹਾਂ,
ਮਨਵੀਰ ਸੌਂ ਗਿਆ?
ਆਹੋ ਠੀਕ ਆ ਫਿਰ।
ਹਾਂਜੀ, ਉਹ ਸੌਂ ਗਿਆ,
ਮਨਵੀਰ ਸੌਂ ਗਿਆ? ਉਹਨੂੰ ਨੀਂਦ ਆਈ ਹੋਈ ਸੀ।
ਆਹੋ ਆਹੋ, ਨਾਲ ਹੀ ਆਇਆ ਸੀ ਮੈਂ।
ਉਹਨੂੰ ਨੀਂਦ ਆਈ ਸੀਗੀ। ਚਲੋ ਚਲੋ ਆਈ।
ਨਹੀਂ ਨਹੀਂ ਨਹੀਂ, ਘਰੇ ਆ।
ਹਾਲੋ ਜੀ। ਹਾਂਜੀ ਜੀ, ਮੰਮਾ ਬਣਾਉਣ ਲੱਗ ਗਏ ਆ ਰੋਟੀ ਤੇ ਮੈਂ ਲੱਗੀ ਆ ਭਿੰਡੀਆਂ ਕੱਟਣ। ਭਿੰਡੀਆਂ। ਓਏ ਕੁੱਕੂ ਕੁੱਕੂ ਨਾਨਾ, ਕੁੱਕੂ ਨਾਨਾ, ਕੁੱਕੂ। ਦੇਖ ਸੁੱਤਾ, ਦੇਖ ਸੁੱਤਾ ਕੁੱਕੂ ਨਾਨਾ ਸੁੱਤਾ ਪਿਆ ਆਰਾਮ ਦੇ ਨਾਲ, ਰੈਸਟ ਕਰਦਾ ਪਿਆ ਆ। ਐਨ ਇਹਦੇ ਨਜ਼ਾਰੇ ਆ। ਹੈ ਅੰਮੀ, ਮੈਂ ਕਿਹਾ ਇਹਦੇ ਨਜ਼ਾਰੇ ਆ, ਇਹਦੇ ਨਜ਼ਾਰੇ ਆ।
ਆਰਾਮ ਨਾਲ ਸੁੱਤਾ। ਉਹਦਾ ਉਹ ਭੱਜਣ ਨੂੰ ਜੀ ਕਰਦਾ ਹੋਣਾ ਇਹਦਾ ਵੀ।
ਕੋਈ ਵਿਚਾਰਾ ਬੱਚਾ ਹੈ।
ਤੂੰ ਵੀ ਮਨਵੀਰ ਵਾਂਗੂ ਭੱਜਿਆ ਕਰੀਂ, ਠੀਕ ਆ?
ਉਹਨੂੰ ਹਜੇ ਟੈਨਸ਼ਨ ਨਹੀਂ। ਆਹ ਮਸ਼ੀਨ ਚੱਕ ਕੇ ਉੱਥੇ ਬਾਹਰ ਰੱਖਣੀ ਹੈ।
ਉੱਠ ਗਿਆ, ਉੱਠ ਗਿਆ, ਉੱਠ ਗਿਆ, ਉੱਠ ਗਿਆ। ਦੇਖਿਆ ਇਹਨੇ ਕਿੱਦਾਂ ਕਰਨੀ, ਦੇਖਿਓ, ਦੇਖਿਓ, ਦੇਖਿਓ। ਛੋਨੇ ਓਏ, ਛੋਂਜੋ ਛੋਂਜੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਸੀਂ ਭਿੰਡੀਆਂ ਲੱਗੇ ਕੱਟਣ, ਉਹ ਪਿਆਜ਼ ਕੱਟ ਹੋ ਗਿਆ ਤੇ ਹੁਣ ਇਹ ਕੱਟ ਤੇ ਕੱਟ ਲਵਾਂ ਜਲਦੀ ਜਲਦੀ। ਅੰਮੀ ਕਹਿੰਦੀ ਮੈਨੂੰ ਦਿਖਦਾ ਨਹੀਂ, ਮੈਨੂੰ ਇਹ ਨਾ ਹੋਵੇ ਕਿ ਕਿਤੇ ਵਿੱਚ ਸੁੰਡੀਆਂ ਹੀ ਨਾ ਹੋਣ। ਹੈਗੀਆਂ ਬਾਬਾ ਜੀ, ਉਹ ਇੱਧਰ ਕੱਟੀਆਂ ਸੀਗੀਆਂ, ਦੇਖਣੀਆਂ ਪੈਣੀਆਂ ਇਹ 'ਚੋਂ। ਦੇਖੋ ਸਬਜ਼ੀ ਵਾਲੇ ਕਿੱਦਾਂ ਦੇ ਆ, ਦੇਖ ਲਓ ਵੀ ਤੁਸੀਂ ਬੰਦੇ ਨੂੰ, ਕਸਟਮਰ ਨੂੰ ਚੀਜ਼ ਤਾਂ ਚੱਜ ਦੀ ਦਿਓ ਕਿ ਤੁਸੀਂ ਇੰਨਾ ਹੀ ਜ਼ਿਆਦਾ ਉਹ ਕਰਨ ਦਏ ਆ।
ਉਹਨੇ ਮੰਗਣੀ ਰੋਟੀ ਤੇ ਸਬਜ਼ੀ ਹਜੇ ਕੋਈ ਹੈ ਨਹੀਂ।